ਅਕਸਰ ਵਿਦਿਆਰਥੀਆਂ ਨੂੰ ਬੜੀ ਦੁਵਿਧਾ ਹੁੰਦੀ ਹੈ ਇਹ ਸਵਾਲ ਨੂੰ ਲੈ ਕੇ, ਰਚਨਾਵਾਂ ਨੂੰ ਲੈ ਕੇ ਕਿ ਸਰ ਬਾਰਾਮਾਹ ਜਿਹੜੀ ਰਚਨਾ ਹੈ ਉਹਦਾ ਕਿਤੇ ਤਾਂ ਉੱਤਰ ਗੁਰੂ ਨਾਨਕ ਦੇਵ ਜੀ ਦਿੱਤਾ ਹੋਇਆ ਹੈ ਤੇ ਕਿਤੇ ਗੁਰੂ ਅਰਜਨ ਦੇਵ ਜੀ ਦਿੱਤਾ ਹੋਇਆ ਹੈ। ਤਾਂ ਪਿਆਰੇ ਵਿਦਿਆਰਥੀਓ, ਜਿਹੜੀ ਬਾਰਾਮਾਹ ਰਚਨਾ ਹੈ ਉਹਦਾ ਮਤਲਬ ਹੈ 12 ਮਹੀਨਿਆਂ ਤੇ ਆਧਾਰਿਤ ਕੀਤੀ ਗਈ ਰਚਨਾ। ਉਹ ਗੁਰੂ ਅਰਜਨ ਦੇਵ ਜੀ ਦੁਆਰਾ ਵੀ ਰਚੀ ਗਈ ਹੈ ਤੇ ਗੁਰੂ ਨਾਨਕ ਦੇਵ ਜੀ ਦੁਆਰਾ ਵੀ ਰਚੀ ਗਈ ਹੈ। ਪਰ ਇਹਨਾਂ ਵਿੱਚ ਫਰਕ ਕੀ ਹੈ? ਸਿਰਫ ਔਰ ਸਿਰਫ ਰਾਗ ਦਾ ਅੰਤਰ ਹੈ ਇਹਨਾਂ ਦੋਨੇ ਬਾਣੀਆਂ ਦੇ ਵਿੱਚ। ਜਿਹੜੀ ਗੁਰੂ ਨਾਨਕ ਦੇਵ ਜੀ ਦੀ ਬਾਰਾਮਾਹ ਹੈ ਉਹ ਹੈ ਆਪਣੀ ਤਖਾਰੀ ਰਾਗ ਦੇ ਵਿੱਚ, ਤੇ ਜਿਹੜੀ ਗੁਰੂ ਅਰਜਨ ਦੇਵ ਜੀ ਦੀ ਬਾਰਾਮਾਹ ਹੈ ਉਹ ਹੈ ਜੀ ਆਪਣੇ ਮਾਝ ਰਾਗ ਦੇ ਵਿੱਚ, ਜਿਹਦਾ ਉਚਾਰਨ ਸੰਗਰਾਂਦ ਵਾਲੇ ਦਿਨ ਪਵਿੱਤਰ ਦਿਹਾੜੇ ਤੇ ਕੀਤਾ ਜਾਂਦਾ ਹੈ। ਉਸੇ ਤਰੀਕੇ ਨਾਲ ਪੱਟੀ ਦੀ ਰਚਨਾ ਹੈ। ਪੱਟੀ ਦੀ ਰਚਨਾ ਗੁਰੂ ਨਾਨਕ ਦੇਵ ਜੀ ਨੇ ਵੀ ਕੀਤੀ ਹੈ, ਗੁਰੂ ਅਮਰਦਾਸ ਜੀ ਨੇ ਵੀ ਕੀਤੀ ਹੈ, ਤੇ ਦੋਨਾਂ ਗੁਰੂ ਸਾਹਿਬਾਨਾਂ ਨੇ ਹੀ ਇੱਕੋ ਹੀ ਰਾਗ 'ਚ ਕੀਤੀ ਹੈ, ਰਾਗ ਆਸਾ ਦੇ ਵਿੱਚ। ਇਸੇ ਤਰੀਕੇ ਨਾਲ ਹੋਰ ਬਹੁਤ ਸਾਰੀਆਂ ਬਾਣੀਆਂ ਨੇ ਜਿਨ੍ਹਾਂ ਦੇ ਆਪਾਂ ਹਰ ਇੱਕ ਛੋਟੀ ਛੋਟੀ ਵੀਡੀਓ ਦੇ ਵਿੱਚ ਤੱਥ ਜਾਣਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਤਾਂ ਮਿਲਦੇ ਹਾਂ ਦੋਸਤੋ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਇਸ ਤਰੀਕੇ ਦੀ ਜਾਣਕਾਰੀ ਦੇ ਲਈ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ 9 ਜੂਨ ਵਾਲੇ ਆਪਣੇ ਪੰਜਾਬੀ master cadre ਦੇ ਬੈਚ ਦੇ ਵਿੱਚ। ਜੇਕਰ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਦੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਲੈ ਸਕਦੇ ਹੋ। ਧੰਨਵਾਦ।